ਕਿਉਂਕਿ ਰੋਟੀ ਖਾਂਦੇ ਵੇਲੇ, ਕਿਤੇ ਜਾਂਦੇ ਵੇਲੇ, ਸਵੇਰੇ ਵੇਲੇ, ਕਵੇਲੇ ਵੇਲੇ, ਜੰਗਲ ਪਾਣੀ ਵੇਲੇ, ਜਾਗਣ ਵੇਲੇ, ਸੌਣ ਵੇਲੇ, ਹੋਰ ਤਾਂ ਹੋਰ ਨਹਾਉਣ ਵੇਲੇ, ਕਿਸੇ ਦੇ ਸੰਸਕਾਰ ਤੇ, ਕਿਸੇ ਦੇ ਭੋਗ ਤੇ ਅਸੀਂ ਮੋਬਾਈਲ ਤੇ ਉਂਗਲਾਂ ਮਾਰਨੀਆਂ ਨਹੀਂ ਛੱਡਦੇ। ਆ ਪਾਸੇ ਜੇ ਮਾਰਨ ਵਾਲੀਆਂ ਨੂੰ ਤਾਂ ਬੜੇ ਲਾਇਕ ਸ਼ੇਅਰ ਕਰ ਦਿੰਦੇ ਹੋ, ਹੈਂ? ਸਾਡੇ ਵੀਡੀਓ ਬਣਾ ਬਣਾ ਪਾਸੇ ਦੁਖੀ ਜਾਂਦੇ ਨੇ। ਇਹ ਤਾਂ ਫਿਰ ਕੋਈ ਗੱਲ ਨਹੀਂ ਨਾ ਬਣੀ। ਸਾਨੂੰ ਤਾਂ ਇਨਸਾਫ ਚਾਹੀਦਾ, ਇਨਕਲਾਬ। ਸਤਿ ਸ੍ਰੀ ਅਕਾਲ ਜੀ। ਤੁਸੀਂ ਪੋਸਟਰ ਦੇਖ ਹੀ ਲਿਆ ਹੋਣਾ ਵੀ ਅੱਜ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰਨੀ ਹੈ। ਆਪਣਾ ਕੰਮ ਹਸਾਉਣ ਦਾ ਤਾਂ ਹੈਗਾ ਹੀ ਹੈ, ਹਸਾਵਾਂਗੇ ਤਾਂ ਸਹੀ, ਪਰ ਅੱਜ ਤੁਹਾਨੂੰ ਸਮਝਾਵਾਂਗੇ ਵੀ। ਆਜੋ ਫਿਰ ਸ਼ੁਰੂ ਕਰਦੇ ਹਾਂ।
अभी मजा आएगा ना भिड़ू।
ਲਓ ਜੀ, ਸੋਸ਼ਲ ਮੀਡੀਆ ਕੀ ਹੈ? ਸੋਸ਼ਲ ਮੀਡੀਆ ਸਾਡੇ ਘਰਦਿਆਂ ਦੇ ਅਨੁਸਾਰ ਇੱਕ ਬਿਮਾਰੀ ਹੈ, ਜਿਹੜੀ ਕਿ ਮੈਨੂੰ ਵੀ ਲੱਗੀ ਹੋਈ ਹੈ, ਮੇਰੇ ਛੜੇ ਤਾਏ ਨੂੰ ਵੀ ਲੱਗੀ ਹੋਈ ਹੈ।
अरे कहना क्या चाहते हो?
ਜਿਵੇਂ ਨਾਰਦ ਮੁਨੀ ਤਿੰਨੇ ਲੋਕਾਂ ਦੇ ਵਿੱਚ ਘੁੰਮਦੇ ਫਿਰਦੇ ਰਹਿੰਦੇ ਸੀ, ਇਸੇ ਤਰ੍ਹਾਂ ਇਸ ਬਿਮਾਰੀ ਦੇ ਸ਼ਿਕਾਰ ਲੋਕ ਵੀ ਚਾਰੇ ਪਾਸੇ ਘੁੰਮਦੇ ਰਹਿੰਦੇ ਨੇ।
रुको जरा, सबर करो।
ਚਾਰੇ ਪਾਸਿਆਂ ਤੋਂ ਮੇਰਾ ਮਤਲਬ ਹੈ ਫੇਸਬੁੱਕ, YouTube, Instagram, WhatsApp, ਹੋਰ ਲੱਲਾ ਭੱਬਾ। ਛੜੇ ਤਾਏ ਨੂੰ ਤਾਂ ਅਜੇ ਨਵੀਂ ਨਵੀਂ ਜਵਾਨੀ ਚੜ੍ਹੀ ਹੈ, ਦੁਬਾਰਾ ਜਵਾਨੀ ਚੜ੍ਹੀ ਹੈ ਮੇਰਾ ਮਤਲਬ ਹੈ। ਮੋਟੇ ਜੇ ਮੂੰਹ ਵਾਲਾ, ਮਾਲ ਖਾ ਕੇ ਮੋਟਾ, ਮੁੱਛਾਂ ਕਰਕੇ ਕੁੱਟੀਆਂ ਜਮਾਂ ਸਿੰਗਾਂ ਵਾਂਗੂ, ਉਦੋਂ ਬਾਅਦ ਰੀਲਾਂ ਪਾਉਂਦਾ ਰਹਿੰਦਾ। ਲਾਇਕ ਤਾਂ ਕੋਈ ਨਹੀਂ ਆਉਂਦਾ, ਪਰ ਤਾਏ ਨੂੰ ਰੀਲਾਂ ਨੇ ਕਿਸੇ ਕੰਮ ਦੇ ਲਾਇਕ ਨਹੀਂ ਛੱਡਿਆ।
ਗੁੱਡ ਬਾਏ ਗਿਆ।
ਸੋਸ਼ਲ ਮੀਡੀਆ ਕਈਆਂ ਨੂੰ ਮਸ਼ਹੂਰ ਕਰਾਉਂਦਾ, ਕਈਆਂ ਨੂੰ ਅਮੀਰ ਬਣਾਉਂਦਾ, ਕਈਆਂ ਦੇ ਕੁੱਟ ਪਵਾਉਂਦਾ ਤੇ ਕਈਆਂ ਤੋਂ ਮਾਫੀਆਂ ਵੀ ਮੰਗਾਉਂਦਾ। ਸਮਝ ਤੁਸੀਂ ਗਏ, ਮੈਨੂੰ ਪਤਾ ਸਾਰੀ ਗੱਲ। ਹਾਂ, ਹੁਣ ਆਉਣੇ ਆ ਸੋਸ਼ਲ ਮੀਡੀਆ ਦੇ ਫਾਇਦੇ ਤੇ ਨੁਕਸਾਨਾਂ ਤੇ।
शाबाश बेटा।
ਫਾਇਦਾ ਨੰਬਰ ਇੱਕ, ਵੈਸੇ ਤਾਂ ਰਿਸ਼ਤੇਦਾਰਾਂ ਦਾ, ਯਾਰਾਂ ਮਿੱਤਰਾਂ ਦਾ ਆਪਾਂ ਨੂੰ ਜਨਮ ਦਿਨ ਦੀ ਤਰੀਕ ਕਿਸੇ ਨੂੰ ਪਤਾ ਨਹੀਂ ਹੁੰਦੀ, ਪਰ ਸਟੋਰੀਆਂ ਸਟੇਟਸਾਂ ਤੋਂ ਦੇਖ ਕੇ ਜਦੇ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਵਿਸ਼ ਕਰਕੇ ਹੈਪੀ ਬਰਥਡੇ, ਐਨੀਵਰਸਰੀ, ਜੋ ਵੀ ਲੱਲਾ ਭੱਬਾ ਹੁੰਦਾ ਉਹ ਵਿਸ਼ ਕਰਕੇ ਆਪਾਂ ਉਹਨਾਂ ਉੱਤੇ ਅਹਿਸਾਨ ਕਰ ਸਕਦੇ ਹਾਂ, ਉਹਨਾਂ ਉੱਤੇ ਲੱਤ ਰੱਖ ਸਕਦੇ ਹਾਂ ਵੀ ਅਸੀਂ ਭਾਈ ਤੁਹਾਨੂੰ ਵਿਸ਼ ਕਰ ਦਿੱਤੀ ਹੈ।
मस्त जोक मारा रे, या हस रे हलकट हस।
ਫਾਇਦਾ ਨੰਬਰ ਦੋ, ਅਸੀਂ ਵੈਸੇ ਤਾਂ ਕਿਸੇ ਨੂੰ ਸਿੱਧੀਆਂ ਗਾਲਾਂ ਨਹੀਂ ਕੱਢ ਸਕਦੇ, ਪਰ ਸਟੋਰੀਆਂ ਸਟੇਟਸਾਂ ਦੇ ਉੱਤੇ ਚੱਕਵੇਂ ਚੱਕਵੇਂ ਪੜਾਸ ਵਾਲੇ ਸਟੇਟਸ ਲਾ ਕੇ, ਗਾਣੇ ਲਾ ਕੇ, ਵੀਡੀਓ ਲਾ ਕੇ ਆਪਾਂ ਆਪਣਾ ਮਨ ਹੌਲਾ ਕਰ ਸਕਦੇ ਹਾਂ। ਇਹਨੂੰ ਕਹਿੰਦੇ ਨੇ ਨਾਲੇ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ।
ਫਾਇਦਾ ਨੰਬਰ ਤਿੰਨ, ਅਸੀਂ ਸੋਸ਼ਲ ਮੀਡੀਆ ਉੱਤੇ ਆਪਣਾ ਅੜਿਆ ਹੋਇਆ ਗੱਡਾ ਵੀ ਕੱਢ ਸਕਦੇ ਹਾਂ। ਅੜਿਆ ਗੱਡਾ ਮਤਲਬ ਮੇਰਾ ਬਲਦ ਵਾਲਾ ਨਹੀਂ ਨਾ। ਜਿਵੇਂ ਮੰਨ ਕੇ ਚੱਲੋ ਆਪਾਂ ਅੰਗਰੇਜ਼ੀ ਦੇ ਵਿੱਚ ਕੁਝ ਲਿਖਣਾ ਹੈ ਤੇ ਆਉਂਦਾ ਆਪਾਂ ਨੂੰ ਅੰਗਰੇਜ਼ੀ ਦਾ ਊੜੇ ਤੋਂ ਇੱਲ ਨਹੀਂ। ਇਸ ਮੁਸੀਬਤ ਦੇ ਵਿੱਚ ਆਪਾਂ ਗੂਗਲ ਬਾਬਾ ਜੀ ਕੋਲੇ ਜਾ ਸਕਦੇ ਹਾਂ ਤੇ ਪੰਜਾਬੀ ਲਿਖ ਕੇ ਉਹਨੂੰ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਵਾ ਸਕਦੇ ਹਾਂ ਤੇ ਦੂਜਿਆਂ ਉੱਤੇ ਹਵਾ ਮਾਰ ਸਕਦੇ ਹਾਂ ਵੀ ਸਾਨੂੰ ਸਾਨੂੰ ਤਾਂ ਅੰਗਰੇਜ਼ੀ ਆਉਂਦੀ ਬਹੁਤ ਹੈ, ਅਸੀਂ ਤਾਂ ਅੰਗਰੇਜ਼ੀ ਵਾਲੇ ਵੱਟ ਕੱਢ ਦਿੰਦੇ ਹਾਂ। ਹਾਂ, ਹੁਣ ਆਉਣੇ ਆ ਸੋਸ਼ਲ ਮੀਡੀਆ ਦੇ ਨੁਕਸਾਨਾਂ ਤੇ। ਨੁਕਸਾਨ ਨੰਬਰ ਇੱਕ, ਦੇਖੋ ਜੀ, ਸੋਸ਼ਲ ਮੀਡੀਆ ਕਰਕੇ ਸਾਨੂੰ ਹਰ ਮਹੀਨੇ ਨਾ ਕਿਸ਼ਤ ਭਰਨੀ ਪੈਂਦੀ ਹੈ। ਕਿਸ਼ਤ ਮਤਲਬ ਨੈੱਟ ਪੈਕ ਪਵਾਉਣਾ ਹੀ ਪਵਾਉਣਾ ਪੈਂਦਾ ਹੈ। ਜਿਵੇਂ ਰੋਟੀ ਬਿਨਾਂ ਨਹੀਂ ਸਰਦਾ, ਐਵੇਂ ਹੀ ਸੋਸ਼ਲ ਮੀਡੀਆ ਬਿਮਾਰਾਂ ਦਾ ਤੇ ਸਟਾਰਾਂ ਦਾ ਨੈੱਟ ਪੈਕ ਬਿਨਾਂ ਨਹੀਂ ਸਰ ਸਕਦਾ। ਇਹ ਕਿਸ਼ਤ ਨੈੱਟ ਪੈਕ ਵਾਲੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਕਿਸ਼ਤ ਹੁੰਦੀ ਹੈ ਮੋਬਾਇਲ ਦਾ ਰਿਚਾਰਜ ਤੇ ਦੂਜਾ ਹੁੰਦਾ ਵਾਈਫਾਈ ਦਾ ਰਿਚਾਰਜ। ਸਭ ਤੋਂ ਵੱਡੀ ਗੱਲ, ਇਸ ਬਿਮਾਰੀ ਦਾ ਕੋਈ ਇਲਾਜ ਨਹੀਂ। ਨੁਕਸਾਨ ਨੰਬਰ ਦੋ, ਸੋਸ਼ਲ ਮੀਡੀਆ ਕਰਕੇ ਮੋਬਾਇਲ ਦੀ ਉਮਰ ਅੱਧੀ ਰਹਿ ਜਾਂਦੀ ਹੈ। ਜਿਵੇਂ ਹੁਣ ਇਨਸਾਨਾਂ ਦੀ ਉਮਰ ਸੌ ਤੋਂ ਘੱਟ ਕੇ ਸੱਠ ਸਾਲ ਰਹਿ ਗਈ, ਐਵੇਂ ਹੀ ਸੋਸ਼ਲ ਮੀਡੀਆ ਕਰਕੇ ਮੋਬਾਈਲਾਂ ਦੀ ਉਮਰ ਅੱਧੀ ਰਹਿ ਜਾਂਦੀ ਹੈ। ਕਿਉਂਕਿ
समझ रहे हो? समझ रहे हो आप? समझ रहे हो ना?
ਕਿਉਂਕਿ ਰੋਟੀ ਖਾਂਦੇ ਵੇਲੇ, ਕਿਤੇ ਜਾਂਦੇ ਵੇਲੇ, ਸਵੇਰੇ ਵੇਲੇ, ਕਵੇਲੇ ਵੇਲੇ, ਜੰਗਲ ਪਾਣੀ ਵੇਲੇ, ਜਾਗਣ ਵੇਲੇ, ਸੌਣ ਵੇਲੇ, ਹੋਰ ਤਾਂ ਹੋਰ ਨਹਾਉਣ ਵੇਲੇ, ਕਿਸੇ ਦੇ ਸੰਸਕਾਰ ਤੇ, ਕਿਸੇ ਦੇ ਭੋਗ ਤੇ ਅਸੀਂ ਮੋਬਾਇਲ ਤੇ ਉਂਗਲਾਂ ਮਾਰਨੀਆਂ ਨਹੀਂ ਛੱਡਦੇ। ਅਸੀਂ ਉਂਗਲਾਂ ਮਾਰੀ ਜਾਂਦੇ ਹਾਂ, ਉਂਗਲਾਂ ਮਾਰੀ ਜਾਂਦੇ ਹਾਂ, ਚਾਰਜ ਤੇ ਵੀ ਨਹੀਂ ਟਿਕਣ ਦਿੰਦੇ। ਉਂਗਲਾਂ ਗੂਠੇ ਮਾਰ ਮਾਰ ਮੋਬਾਇਲ ਦੀ ਅੱਧੀ ਜਵਾਨੀ ਖਾ ਜਾਂਦੇ ਹਾਂ।
कौन है ये लोग? कहां से आते हैं ये?
ਜੇ ਕਿਤੇ ਮੋਬਾਇਲ ਬੋਲਦੇ ਹੁੰਦੇ ਨਾ ਤਾਂ ਮਾਮਲੇ ਜ਼ਰੂਰ ਸੁਣਨ ਨੂੰ ਮਿਲਿਆ ਕਰਦੇ ਵੀ ਮੋਬਾਇਲ ਨੇ ਆਪਦੇ ਮਾਲਕ ਨੂੰ ਕੱਢੀਆਂ ਗਾਲਾਂ, ਟਿਕਣ ਹੀ ਨਹੀਂ ਸੀ ਦਿੰਦਾ ਉਹਨੂੰ, ਕਿਤੇ ਚਾਰਜ ਤੇ ਨਹੀਂ ਸੀ ਟਿਕਣ ਦਿੰਦਾ, ਪੰਜ ਮਿੰਟ ਕਿਤੇ ਪਰੇ ਰੱਖਦਾ ਸੀ ਉਹਨੂੰ, ਫੇਰ ਚੱਕ ਲੈਂਦਾ ਸੀ। ਮੋਬਾਇਲ ਨੂੰ ਤਾਂ ਸਾਹ ਨਹੀਂ ਸੀ ਆਉਣ ਦਿੰਦਾ। ਮੋਬਾਇਲ ਨੇ ਗੁੱਸੇ 'ਚ ਆ ਕੇ ਫਿਰ ਮਾਲਕ ਨੂੰ ਕੱਢਤੀਆਂ ਗਾਲਾਂ।
ओ भाई, मारो मुझे, मारो मारो मुझे, मारो मारो।
ਤੀਜਾ ਭਾਈ ਸਭ ਤੋਂ ਵੱਡਾ ਨੁਕਸਾਨ, ਸੋਸ਼ਲ ਮੀਡੀਆ ਅੱਜ ਕੱਲ੍ਹ ਦੇ ਬੱਚਿਆਂ ਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰ ਰਿਹਾ ਹੈ। ਸਾਡੇ ਵਰਗੇ ਤਾਂ ਫਿਜ਼ੀਕਲ ਖੇਡਾਂ ਖੇਡ ਲੈਂਦੇ ਸੀ। ਫਿਜ਼ੀਕਲ ਖੇਡਾਂ ਮਤਲਬ ਗੁੱਲੀ ਡੰਡਾ ਹੋ ਗਿਆ, ਬਾਂਟੇ ਹੋ ਗਏ, ਪੀਚੋ ਹੋ ਗਈ, ਟਾਇਰ ਭਜਾ ਲਏ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਖੇਡਾਂ। ਅਸੀਂ ਤਾਂ ਮਿੱਟੀ 'ਚ ਰੁਲਦੇ ਰਹਿੰਦੇ ਸੀ, ਸਾਡੇ ਘਰ ਦੇ ਸਾਨੂੰ ਪੁੱਛਦੇ ਨਹੀਂ ਸੀ, ਮਿੱਟੀ 'ਚ ਰੁਲਦੇ ਰਹਿਣਾ, ਗਲੀਆਂ 'ਚ ਭੱਜਦੇ ਫਿਰਦੇ ਰਹਿਣਾ। ਅੱਜ ਕੱਲ੍ਹ ਇਹ ਸਭ ਖੇਡਾਂ ਨਾ ਮੋਬਾਇਲ ਨੇ ਖਾ ਲਈਆਂ।
ਅਸੀਂ ਵੀ ਆਪਦਾ ਖਹਿੜਾ ਛਡਾਉਣ ਲਈ ਜਵਾਕਾਂ ਦੇ ਹੱਥ 'ਚ ਮੋਬਾਈਲ ਫੜਾ ਦਿੰਦੇ ਆ ਵੀ ਖੇਡੀ ਚੱਲੋ। ਉਹ ਗੱਲ ਹੋਈ ਪਈ ਅੱਜ ਕੱਲ੍ਹ ਤਾਂ, ਜਿਹੋ ਜੇ ਕੁੱਜੇ ਉਹੋ ਜੇ ਆਲੇ। ਇੱਥੋਂ ਤੱਕ ਜਿਹਨੇ ਜਿਹਨੇ ਵੀਡੀਓ ਦੇਖੀ ਆ ਨਾ, ਉਹ ਮਹਾਨ ਲੋਕ ਨੇ, ਚੰਗੀ ਸੋਚ ਵਾਲੇ, ਉੱਚੀ ਸੋਚ ਵਾਲੇ ਲੋਕ ਨੇ। ਆ ਪਾਸੇ ਜੇ ਮਾਰਨ ਵਾਲੀਆਂ ਨੂੰ ਤਾਂ ਬੜੇ ਲਾਇਕ ਸ਼ੇਅਰ ਕਰ ਦਿੰਦੇ ਹੋ, ਹੈਂ। ਸਾਡੇ ਵੀਡੀਓ ਬਣਾ ਬਣਾ ਪਾਸੇ ਦੁਖੀ ਜਾਂਦੇ ਨੇ। ਇਹ ਤਾਂ ਫਿਰ ਕੋਈ ਗੱਲ ਨਹੀਂ ਨਾ ਬਣੀ। ਸਾਨੂੰ ਤਾਂ ਇਨਸਾਫ ਚਾਹੀਦਾ, ਇਨਕਲਾਬ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂ, ਚੰਗੀਆਂ ਚੀਜ਼ਾਂ ਬਣਾਉਣੇ ਤੁਹਾਡੇ ਲਈ, ਤੁਸੀਂ ਸ਼ੇਅਰ ਨਹੀਂ ਕਰਦੇ। ਫਿਰ ਹੁਣ ਉਹ ਬ- ਬਣਾਉਣ ਲੱਗ ਜੀ ਉਹ ਜਿਹੜੇ ਮਾਮਲੇ 'ਚ ਚੱਲੀ ਜਾਂਦੇ ਨੇ ਹੁਣ, ਫਿਰ ਤੁਸੀਂ ਕਹੋਗੇ ਇਹ ਤਾਂ ਇਹੋ ਜਿਹੀਆਂ ਬਣਾਉਂਦੇ ਨੇ, ਉਹ ਹੋਰ ਜਿਹੀਆਂ ਬਣਾਉਂਦੇ ਨੇ। ਕਰ ਲੋ ਕਿ ਉਹਨੂੰ ਭਾਂਡਾ। ਚੱਲ ਕੋਈ ਨਾ, ਤੂੰ ਮਾੜਾ ਜਿਹਾ ਕੰਟਰੋਲ ਰੱਖ ਆਪਦੇ ਉੱਤੇ, ਕੰਟਰੋਲ ਰੱਖ। ਕੋਈ ਨਾ, ਕੋਈ ਨਾ, ਕੰਟਰੋਲ ਰੱਖ ਅੰਦਰ, ਕੋਈ ਨਾ, ਕੰਟਰੋਲ ਰੱਖ, ਕੋਈ ਨਾ, ਕੋਈ ਨਾ, ਕੰਟਰੋਲ ਰੱਖ, ਕੰਟਰੋਲ। ਠੀਕ ਆ ਭਾਈ, ਸਤਿ ਸ਼੍ਰੀ ਅਕਾਲ, ਧੰਨਵਾਦ।